ਜੇਕਰ ਚੋਰਾਂ ਦੀ ਇਹ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਨਾ ਹੁੰਦੀ ਤਾਂ ਸ਼ਾਇਦ ਤੁਸੀਂ ਵੀ ਯਕੀਨ ਨਾ ਕਰਦੇ ਕਿ ਚੋਰ ਅਜਿਹੀ ਘਟੀਆ ਹਰਕਤ ਕਰ ਸਕਦੇ ਨੇ। ਤਾਂ ਪਹਿਲਾਂ ਦੇਖਿਆ ਜਾਂਦਾ ਸੀ ਕਿ ਚੋਰਾਂ ਦੇ ਵੱਲੋਂ ਕੀਮਤੀ ਸਮਾਨ ਚੋਰੀ ਕੀਤਾ ਜਾਂਦਾ ਸੀ, ਜਿਵੇਂ ਸੋਨੇ ਚਾਂਦੀ ਦੇ ਗਹਿਣੇ ਜਾਂ ਫਿਰ ਪੈਸੇ ਜਾਂ ਫਿਰ ਕੀਮਤੀ ਸਮਾਨ ਉਹ ਚੋਰੀ ਕਰਦੇ ਸਨ, ਪਰ ਇਸ ਵਾਰ ਤਾਂ ਚੋਰਾਂ ਨੇ ਹੱਦ ਹੀ ਕਰਤੀ। ਚੋਰਾਂ ਦੇ ਵੱਲੋਂ ਦੁਕਾਨ ਦੇ ਬਾਹਰ ਪਏ ਫਰੂਟ ਚੋਰੀ ਕੀਤੇ ਗਏ ਨੇ। ਪਟਿਆਲਾ ਦੇ ਰਾਜਪੁਰਾ ਰੋਡ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਦੁਕਾਨ ਦੇ ਬਾਹਰ ਫਰੂਟ ਦੇ ਕਰੇਟ ਪਏ ਸਨ ਤੇ ਦੋ ਚੋਰ ਉੱਥੇ ਆਏ। ਇੱਕ ਬਾਈਕ ਤੇ ਸਵਾਰ ਸੀ ਤੇ ਦੂਜਾ ਉਸਦੇ ਨਾਲ ਖੜਾ ਸੀ। ਦੋਹਾਂ ਨੇ ਪਹਿਲਾਂ ਆਪਸ ਦੇ ਵਿੱਚ ਗੱਲਾਂ ਕੀਤੀਆਂ ਤੇ ਬਾਅਦ ਦੇ ਵਿੱਚ ਮੌਕਾ ਦੇਖ ਕੇ ਹੀ ਫਰੂਟ ਜਿਹੜੇ ਨੇ ਚੁੱਕੇ ਤੇ ਉੱਥੋਂ ਰਫੂ ਚੱਕਰ ਹੋ ਗਏ। ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਚੋਰਾਂ ਦੀ ਇਹ ਕਰਤੂਤ ਕੈਦ ਹੁੰਦੀ ਹੈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਲਾਕੇ ਦੀ ਪੁਲਿਸ ਕਦੋਂ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰੇਗੀ, ਜਿਨ੍ਹਾਂ ਦੇ ਵੱਲੋਂ ਇੰਨੀ ਘਟੀਆ ਹਰਕਤ ਕੀਤੀ ਗਈ ਹੈ। ਚੋਰਾਂ ਦੇ ਵੱਲੋਂ ਫਰੂਟ ਚੋਰੀ ਕੀਤੇ ਗਏ ਨੇ ਅਤੇ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਪਟਿਆਲਾ ਦੇ ਰਾਜਪੁਰਾ ਰੋਡ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੋ ਚੋਰ ਜਿਹੜੇ ਨੇ ਫਰੂਟ ਚੋਰੀ ਕਰਦੇ ਹੋਏ ਨਜ਼ਰ ਆਏ ਨੇ।